ਬਾਬਾ ਨੰਦ ਸਿੰਘ ਜੀ ਦਾ ਛੇ ਸੌ ਛੱਤੀਵਾਂ ਬਚਨ, ਜੇ ਤੁਸੀਂ ਕੁਝ ਸਮਾਂ ਵਾਹਿਗੁਰੂ ਦੀ ਉਡੀਕ ਵਿੱਚ ਬੈਠਦੇ ਹੋ ਤਾਂ ਇਸ ਨਾਲ ਵੀ ਤੁਹਾਡੇ ਪੁੰਨ ਵੱਧਦੇ ਹਨ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਸੈਂਤੀਵਾਂ ਬਚਨ, ਜਦ ਜੀਭ ਨੂੰ ਨਾਮ ਦਾ ਰਸ ਆਉਣ ਲੱਗ ਪਵੇ, ਉਦੋਂ ਬਾਕੀ ਰਸ ਸਭ ਫਿੱਕੇ ਪੈ ਜਾਂਦੇ ਹਨ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਅਠੱਤੀਵਾਂ ਬਚਨ, ਗੁਰੂ ਦਾ ਸਿੱਖ ਭਾਵੇਂ ਨੌਕਰੀ ਕਰੇ ਤੇ ਭਾਵੇਂ ਦੁਕਾਨ ਤੇ ਬੈਠੇ, ਪਰ ਆਪਣੀ ਸੀਟ ਤੇ ਬੈਠਣ ਤੋਂ ਪਹਿਲਾਂ ਇਹ ਅਰਦਾਸ ਕਰੇ, ਹੇ ਸੱਚੇ ਪਾਤਸ਼ਾਹ, ਜੋ ਆਪ ਜੀ ਨੂੰ ਭਾਵੇ ਉਹ ਆਪੇ ਕਰਵਾ ਲੈਣਾ, ਨਾ ਭਾਵੇ ਉਹ ਨਾ ਕਰਵਾਣਾ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਉਨਤਾਲੀਵਾਂ ਬਚਨ, ਗੁਰੂ ਸਾਹਿਬ ਮੌਜ ਵਿੱਚ ਆ ਜਾਣ ਤੇ ਆਪਣੇ ਸਿੱਖ ਦੇ ਬੰਧਨ ਸੁਪਨੇ ਵਿੱਚ ਵੀ ਕੱਟ ਸਕਦੇ ਹਨ, ਸਿਰ ਤੇ ਹੱਥ ਰੱਖ ਕੇ ਵੀ ਕੱਟ ਸਕਦੇ ਹਨ। ਵਿੱਧ ਬਣਾਉਣੀ ਉਹਨਾਂ ਦੇ ਹੱਥ ਹੈ, ਪਰ ਗੁਰਸਿੱਖ ਹਮੇਸ਼ਾ ਨਿਮਾਣਾ ਬਣ ਕੇ ਰਹੇ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਚਾਲੀਵਾਂ ਬਚਨ, ਕਿਸੇ ਦੀ ਨਿਕਲੀ ਬਦ ਅਸੀਸ ਕੀਤੇ ਹੋਏ ਪੁੰਨ ਸਾੜ ਦਿੰਦੀ ਹੈ, ਇਸ ਲਈ ਜਾਣ ਬੁੱਝ ਕੇ ਕਿਸੇ ਦਾ ਦਿਲ ਨਾ ਦੁਖਾਓ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਇਕਤਾਲੀਵਾਂ ਬਚਨ, ਸੇਵਾ ਤੋਂ ਬਗੈਰ ਮਨ ਵਿੱਚ ਨਿਮਰਤਾ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।